ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਨਿਊਜ਼। ਮੈਂ ਤੁਹਾਡਾ ਆਪਣਾ ਜਗਤਾਰ ਸਿੰਘ। ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੀ ਟੀਮ ਟਾਈਮ ਟਾਈਮ ਤੇ ਜੋ ਲੋਕ ਆਪਦੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਕੇ ਚੰਗਾ ਨਾਮਣਾ ਖੱਟਦੇ ਨੇ ਔਰ ਲੋਕਾਂ ਲਈ ਇੱਕ ਸੇਧ ਬਣਦੇ ਨੇ, ਇਸੇ ਹੀ ਕੜੀ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮਾਨਸਾ ਦੀ ਰੁਪਿੰਦਰ ਰਿੰਪੀ ਜੀ ਦੇ ਕੋਲ, ਜੋ ਕਿ ਕਿਸੇ ਵੀ ਪਹਿਚਾਣ ਦੇ ਮੁਹਤਾਜ ਨਹੀਂ, ਇਲਾਕੇ ਦੇ ਵਿੱਚ ਨਹੀਂ, ਦੇਸ਼ਾਂ ਵਿਦੇਸ਼ਾਂ ਤੱਕ ਨਾਮਣਾ ਖੱਟਿਆ, ਪੰਜਾਬ ਦਾ ਨਾਮ ਰੋਸ਼ਨ ਕੀਤਾ। ਇਹਨਾਂ ਦੁਆਰਾ ਗਾਇਕੀ ਦੇ ਖੇਤਰ 'ਚ ਵਿਚਰਦਿਆਂ ਹੋਇਆਂ ਐਸੀ ਲੋਕਾਂ ਵਾਸਤੇ ਚੀਜ਼ਾਂ ਗਾਈਆਂ ਗਈਆਂ ਨੇ, ਲੋਕ ਤੱਥ ਗਾਏ ਗਏ ਨੇ, ਜਿਨ੍ਹਾਂ ਨੂੰ ਅਸੀਂ ਪੂਰੇ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕਦੇ ਹਾਂ। ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਗਾਇਕਾ ਰੁਪਿੰਦਰ ਰਿੰਪੀ ਜੀ ਦੇ ਨਾਲ। ਹਾਂਜੀ ਰੁਪਿੰਦਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਪੰਜਾਬ ਨਿਊਜ਼ ਵੇਖਣ ਵਾਲੇ ਸਾਰੇ ਦਰਸ਼ਕਾਂ ਦਾ, ਸਾਰੇ ਸਰੋਤਿਆਂ ਦਾ ਮੇਰੇ ਜਾਣੀ ਰੁਪਿੰਦਰ ਰਿੰਪੀ ਵੱਲੋਂ ਬਹੁਤ ਬਹੁਤ ਨਿੱਘਾ ਸਵਾਗਤ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਾਡੇ ਅੱਜ ਮੇਰੇ ਵੀਰ ਜਗਤਾਰ ਵੀਰ ਜੀ, ਜੋ ਕਿ ਪੰਜਾਬ ਨਿਊਜ਼ ਚੈਨਲ ਦੇ ਓਨਰ, ਆਪਣੇ ਘਰੇ ਪਹੁੰਚੇ ਆ, ਤਹਿ ਦਿਲੋਂ thank you ਭਾਜੀ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ। ਹਾਂਜੀ ਰੁਪਿੰਦਰ ਜੀ, ਦੇਖਿਆ ਜਾਏ ਇਲਾਕੇ ਦੇ ਵਿੱਚ ਵਿਚਰਦਿਆਂ ਹੋਇਆਂ ਲੋਕ ਮਿਲਦੇ ਨੇ, ਤੁਹਾਡੇ ਬਾਰੇ ਗੱਲ ਕਰੀਏ ਤਾਂ ਉਹਨਾਂ ਤੋਂ ਸੁਣਨ ਨੂੰ ਮਿਲਦਾ ਹੈ ਕਿ ਉਹ ਟਾਈਮ ਵੀ ਸੀ ਕਿ ਇੱਕ ਡੰਗ ਦਾ ਟਾਈਮ ਪਾਸ ਕਰਨਾ ਵੀ ਬੜਾ ਔਖਾ ਹੁੰਦਾ ਸੀ।
ਬਿਲਕੁਲ ਜੀ।
ਅੱਜ ਲਗਨ ਨਾਲ, ਮਿਹਨਤ ਨਾਲ ਤੁਸੀਂ ਉਸ ਜਗ੍ਹਾ ਤੇ, ਉਸ ਮੁਕਾਮ ਤੇ ਪਹੁੰਚ ਗਏ ਹੋ ਕਿ ਤੁਸੀਂ ਆਪਦਾ ਬਹੁਤ ਵਧੀਆ ਗੁਜ਼ਾਰਾ ਹੋ ਰਿਹਾ ਹੈ ਔਰ ਨਾਮ ਵੀ ਵਧੀਆ ਬਣਾਇਆ ਹੈ। ਇਹਦੇ ਪਿੱਛੇ ਕੀ ਕਾਰਨ ਹੈ, ਕਿੱਦਾਂ, ਕਿੰਨਾ ਕੁ ਸੰਘਰਸ਼ ਕਰਨਾ ਪਿਆ ਤੁਹਾਨੂੰ?
ਹਾਂ ਜਗਤਾਰ ਭਾਜੀ, ਸਭ ਤੋਂ ਪਹਿਲਾਂ ਮੈਂ ਜਾਣਕਾਰੀ ਦੇਣਾ ਚਾਹੁੰਦੀ ਹਾਂ, ਆਪਣਾ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੀ ਹਾਂ, ਜੋ ਮੇਰਾ ਜਨਮ ਸਥਾਨ ਆ ਪਿੰਡ ਟਾਂਡੀਆਂ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਦੇ ਵਿੱਚ ਹੋਇਆ ਜੀ। ਤੇ ਜੋ ਅੱਜ ਕੱਲ੍ਹ ਮੇਰਾ ਸਹੁਰਾ ਪਰਿਵਾਰ ਆ, ਜਿੱਥੇ ਮੇਰੀ ਮੈਰਿਜ ਹੋਈ, ਜਿੱਥੇ ਮੈਂ ਅੱਜ ਕੱਲ੍ਹ ਰਹਿ ਰਹੀ ਹਾਂ, ਅਤਲਾ ਕਲਾਂ, ਜ਼ਿਲ੍ਹਾ ਮਾਨਸਾ 'ਚ ਪੈਂਦਾ। ਤੇ ਜੋ ਗਾਇਕੀ ਲਾਈਨ ਅਪਣਾਈ ਆ ਨਾ ਜੀ, ਸਕੂਲਾਂ 'ਚ ਬਚਪਨ ਟਾਈਮ ਤੋਂ ਹੀ ਸ਼ੌਕ ਸੀਗਾ, ਤੁਹਾਨੂੰ ਪਤਾ ਹੈ ਨਾ। ਤੇ ਜਿਹੜੇ ਮੇਰੇ ਗਾਇਕੀ ਦਾ ਸ਼ੌਕ ਸ਼ੁਰੂ ਹੋਇਆ, ਉਹ ਵਿਆਹ ਤੋਂ ਕਾਫੀ ਸਾਲ ਬਾਅਦ ਸ਼ੁਰੂ ਕੀਤਾ ਮੈਂ। ਤੇ ਜੇ ਆਪਾਂ ਸੰਘਰਸ਼ ਦੀ ਗੱਲ ਕਰੀਏ, ਸੰਘਰਸ਼ ਤਾਂ ਆਪਾਂ ਕੋਈ ਵੀ ਕੰਮ ਕਰੀਏ, ਲੇਡੀਜ਼ ਵਾਸਤੇ ਸੰਘਰਸ਼ ਥੋੜ੍ਹਾ ਜਿਹਾ ਨਾ ਟਫ ਹੁੰਦਾ, ਜ਼ਿਆਦਾ ਸੰਘਰਸ਼ ਕਰਨਾ ਪੈਂਦਾ। ਲੇਡੀਜ਼ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਕਰਿਆ ਵੀ ਹੈ, ਹਨਾ।
ਜੀ।
ਤੇ ਬਸ ਅੱਜ ਤੁਹਾਡੇ ਸਾਹਮਣੇ ਆ ਵੀ ਕੈਨੇਡਾ ਦੀ ਧਰਤੀ ਤੇ ਸਰੋਤਿਆਂ ਵੱਲੋਂ ਬਹੁਤ ਪਿਆਰ ਮਿਲਿਆ। ਜਿਹੜੇ ਸਾਡੇ ਦਲਜੀਤ ਸਿੰਘ ਐਦੂ ਸਾਹਿਬ ਨੇ ਬੁਲਾਇਆ ਮੈਨੂੰ, ਉਹਨਾਂ ਵੱਲੋਂ ਮੈਨੂੰ ਬਹੁਤ ਪਿਆਰ ਮਿਲਿਆ। ਸਾਰੇ ਸਰੋਤਿਆਂ ਵੱਲੋਂ ਮੈਨੂੰ ਬਹੁਤ ਪਿਆਰ ਮਿਲਿਆ, ਜਿਹੜੇ ਮੇਰੇ ਚਾਹਣ ਵਾਲੇ ਆ ਤੇ ਇੰਡੀਆ 'ਚ ਜਿੰਨੇ ਵੀ ਸਾਡੇ ਬੈਠੇ ਆ, ਦੇਸ਼ਾਂ ਵਿਦੇਸ਼ਾਂ ਬੈਠੇ ਆ, ਸਾਰੇ ਮੇਰੇ ਗੀਤਾਂ ਨੂੰ ਸੁਣਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ, ਮੈਂ ਸਾਰਿਆਂ ਦਾ thanks ਕਰਦੀ ਹਾਂ ਆਪਣੇ ਵੱਲੋਂ।
ਕਿਹੜੇ ਕਿਹੜੇ ਗੀਤ ਮਾਰਕੀਟ ਦੇ ਵਿੱਚ ਤੁਹਾਡੇ ਚੱਲ ਰਹੇ ਨੇ?
ਹਾਂਜੀ, ਚੱਲ ਰਹੇ ਭਾਜੀ। ਸਭ ਤੋਂ ਪਹਿਲਾਂ ਤਾਂ ਜਿਵੇਂ ਹੈ ਨਾ ਵੀ ਤੁਹਾਨੂੰ ਮੈਂ ਸੁਪਰ ਹਿੱਟ ਗਾਣੇ ਜਿਨ੍ਹਾਂ ਨੇ ਨਹੀਂ ਸੁਣਿਆ ਉਹਨਾਂ ਨੂੰ ਦੱਸਦੀ ਹਾਂ, ਚੁੰਨੀ ਤੇਰੀ ਪੱਗ ਨਾਲ ਦੀ ਰਹਿ ਗਈ ਬਸ ਮਿੱਤਰਾਂ ਰੰਗਾਈ।
ਜੀ।
ਇਹ ਮੇਰਾ ਗੀਤ ਪ੍ਰੀਤ ਕਾਲਚਰਾਣੇ ਦੇ ਲਿਖਿਆ ਸੁਪਰ ਹਿੱਟ ਗੀਤ ਹੋਇਆ ਸੀ ਉਹਨਾਂ ਟਾਈਮ ਦਾ, DD 1 ਤੇ ਐਡ ਚੱਲ ਸੀ, ਉਦੋਂ ਆਡੀਓ ਕੈਸਟਾਂ ਆਉਂਦੀਆਂ ਹੁੰਦੀਆਂ ਸੀਗੀਆਂ।
ਠੀਕ ਹੈ ਜੀ।
ਇਹ 2003 ਚ ਆਈ ਸੀ ਮੇਰੀ ਆਡੀਓ ਕੈਸਟਾਂ ਜੀ।
ਜੀ ਜੀ।
ਤੇ ਉਹ ਤੋਂ ਬਾਅਦ ਜਿਵੇਂ ਮੈਂ ਹਾਂ ਮਟਿਆਰ ਪੰਜਾਬ ਦੀ, ਪੰਡਤਾ ਵੇ ਖੋਲ ਪੱਤਰੀ, ਦੱਸ ਸੱਜਣਾ ਨਾ ਹੋਣੇ ਕਦੋਂ ਮੇਲੇ, ਵੀਡੀਓ ਬਣੀ ਸੀ। ਉਹ 'ਚ ਸਰੂਪ ਪਰਿੰਦਾ ਜੀ ਨੇ, ਜਿਹਨੂੰ ਅਤਰੋ ਚਤਰੋ ਕਹਿੰਦੇ ਸੀ, ਉਹਨਾਂ ਦਾ ਰੋਲ ਸੀ।
ਜੀ।
ਬਹੁਤ ਵਧੀਆ ਵੀਡੀਓ ਬਣੀ ਸੀ, ਬਹੁਤ ਮੈਨੂੰ ਲੋਕਾਂ ਨੇ ਪਿਆਰ ਦਿੱਤਾ ਤੇ ਮੈਂ ਸੀਜ਼ਨ ਵੀ ਰੱਜ ਕੇ ਲਾਇਆ। ਇੱਕ ਦਿਨ ਦੇ ਦੋ ਦੋ ਤਿੰਨ ਤਿੰਨ ਪ੍ਰੋਗਰਾਮ ਹੁੰਦੇ ਸੀਗੇ ਸਾਡੇ ਕੋਲ, ਜਦੋਂ ਮੇਰੀ ਉਹ 2008 ਚ ਐਲਬਮ ਆਈ ਸੀ ਪੱਤਰੀ, ਪੰਡਤਾ ਵੇ ਖੋਲ ਪੱਤਰੀ, ਤੇ ਉਸ ਵਿੱਚ ਗੀਤ ਸੀਗਾ ਇੱਕ।
ਠੀਕ ਹੈ ਜੀ।
ਉਹ ਤੋਂ ਬਾਅਦ ਗੀਤ ਤੁਹਾਨੂੰ ਸੁਪਰ ਹਿੱਟ ਗੀਤ ਦੱਸਦੀ ਹਾਂ, ਜਿਹੜੀ ਆਪਣੇ ਮਾਹੀ ਨੂੰ ਛੱਡੀ ਫਿਰਦੀ ਤੈਨੂੰ ਕਿੱਥੋਂ ਲਾ ਦੂ ਪਾਰ ਵੇ। ਜਿਹੜੇ ਸਾਡੇ ਸਰੋਤੇ ਲੜਕੇ ਲੜਕੀਆਂ ਜਾਂ ਜਿਹੜੀਆਂ ਸਾਡੀਆਂ ਭੈਣਾਂ ਵੀਰ ਇਹ ਗੀਤ ਅੱਜ ਕੱਲ੍ਹ ਰੀਲਾਂ ਬਹੁਤ ਚੱਲ ਰਹੀਆਂ ਮੇਰੇ, ਤੁਸੀਂ ਵੀ ਚੈੱਕ ਕਰਿਓ, ਬਹੁਤ ਇੰਸਟਾਗ੍ਰਾਮ 'ਤੇ ਰੀਲਾਂ ਚੱਲ ਰਹੀਆਂ ਨਾ, ਫੇਸਬੁੱਕ 'ਤੇ ਵੀ ਚੱਲ ਰਹੀਆਂ।
ਜੀ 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 ਜੀ
ਤੇ ਮੈਂ ਉਹਨਾਂ ਸਾਰੇ ਸਰੋਤਿਆਂ ਦਾ, ਸਾਰੇ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ 'ਚ ਬਹੁਤ ਬਹੁਤ ਧੰਨਵਾਦ ਕਰਦੇ। ਉਹ ਲਾਈਨਾਂ ਤੁਹਾਨੂੰ ਦੋ ਸਾਂਝੀਆਂ ਕਰਦੀ ਹਾਂ ਮੈਂ।
ਜੀ।
ਮਾਹੀ ਮੇਰਿਆ ਤੂੰ ਸੁਣ ਮੇਰੀ ਗੱਲ ਵੇ, ਚੰਗਾ ਨਹੀਂ ਰਸਤਾ ਜੋ ਲਿਆ ਮੱਲ ਵੇ। ਮਾਹੀ ਮੇਰਿਆ ਤੂੰ ਸੁਣ ਮੇਰੀ ਗੱਲ ਵੇ, ਚੰਗਾ ਨਹੀਂ ਰਸਤਾ ਜੋ ਲਿਆ ਮੱਲ ਵੇ। ਮੈਂ ਤਾਂ ਸੀਨੇ ਤੇ ਪੱਥਰ ਰੱਖ ਜਰ ਲੂੰ, ਦਿਲ ਤੇ ਪੱਥਰ ਹੋਰ ਧਰ ਲੂੰ, ਤੂੰ ਹੀ ਸੋਚ ਤੇ ਵਿਚਾਰ ਵੇ। ਜਿਹੜੀ ਆਪਣੇ ਬੰਦੇ ਨੂੰ ਨਹੀਂ ਸਿਆਣਦੀ, ਉਹ ਤੈਨੂੰ ਕਿੱਥੋਂ ਲਾ ਦੂ ਪਾਰ ਵੇ। ਜਿਹੜੀ ਆਪਣੇ ਬੰਦੇ ਨੂੰ ਛੱਡੀ ਫਿਰਦੀ, ਉਹ ਤੈਨੂੰ ਕਿੱਥੋਂ ਲਾ ਦੂ ਪਾਰ ਵੇ। ਇਹ ਗੀਤ ਮੇਰਾ ਜੋ ਅੱਜ ਕੱਲ੍ਹ ਹੁਣ ਚੱਲ ਰਹੀ ਹੈ ਇਸ ਟਾਈਮ ਹਨਾ, ਮੇਰਾ ਵੈਸੇ ਓਲਡ Song ਹੈ ਤੇ ਇਹ ਆਡੀਓ ਬਹੁਤ ਜ਼ਿਆਦਾ YouTube ਤੇ ਵੀ ਵੈਸੇ ਗੀਤ ਇਹ ਵਾਇਰਲ।
ਜੀ। ਵਾਇਰਲ ਹੋ ਰਹੀ ਹੈ।
ਹਾਂ, ਹੁਣ ਪਤਾ ਨਹੀਂ ਵੀ ਕਿਵੇਂ ਲੋਕਾਂ ਨੇ ਕਿੱਥੋਂ ਚੱਕਿਆ ਗੀਤ ਮੇਰਾ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਨੂੰ ਲੋਕ ਵੀ ਹਨਾ ਰੀਲਾਂ ਮੈਂ ਵੇਖਦੀ ਹਾਂ ਵੀ ਇੰਨੀਆਂ ਰੀਲਾਂ ਬਣ ਗਈਆਂ ਨੇ।
ਜੀ।
ਉਹ ਤੋਂ ਬਾਅਦ ਮੇਰਾ ਗੀਤ ਹੋ ਕੇ ਦੋਹਤੇ ਦੋਹਤੀਆਂ ਵਾਲੇ ਕਈ ਤੇ ਇਸ਼ਕ ਕਮਾਉਂਦੇ ਨੇ, ਜੱਟ ਜਾਂ ਡਰਦਾ ਪਟਵਾਰੀ ਤੇ ਜਾਂ ਗੜਿਆਂ ਤੋਂ ਡਰਦਾ, ਕਿੰਨੇ ਵੀ ਦਿਲਾਂ ਦੇ ਨਾਲ ਕੀਤੇ ਘਪਲੇ ਤੇਰੀ CBI ਜਾਂਚ ਕਰਾਵਾਂਗੇ।
ਹੂੰ ਹੂੰ। ਜੀ।
ਤੇ ਉਹ ਤੋਂ ਬਾਅਦ ਹੁਣ ਪਿਛਲੇ ਸਾਲ 22 ਜੂਨ ਰਿਲੀਜ਼ ਹੋਇਆ ਸੀ 2023 ਚ, ਭਿੰਦਰ ਡੱਬਵਾਲੀ ਸਾਹਿਬ ਦਾ ਗੀਤ ਲਿਖਿਆ ਹੋਇਆ ਸੀਗਾ। ਉਹ ਸੀਗਾ ਨਾਭੀ ਪੱਗ ਕਾਹਦੀ ਬੰਨੀ ਮੇਰੇ ਢੋਲ ਨੇ ਨੀ ਸੌਕਣਾ ਦੇ ਢੇਰ ਲੱਗ ਗਏ। ਉਹ ਵੀ ਦੋ ਤੁਹਾਡੇ ਨਾਲ ਲਾਈਨਾਂ ਸਾਂਝੀਆਂ ਕਰਦੀ ਹਾਂ।
ਜੀ।
ਸੋਹਣਾ ਬੰਨੇ ਜਦੋਂ ਪੱਗ ਲਾਵੇ ਚਿਣ ਚਿਣ ਲੜ, ਉਹਨੂੰ ਵਿਆਹੀਆਂ ਤੇ ਕੁਆਰੀਆਂ ਵੇਖਣ ਖੜ ਖੜ। ਸੋਹਣਾ ਬੰਨੇ ਜਦੋਂ ਪੱਗ ਲਾਵੇ ਚਿਣ ਚਿਣ ਲੜ, ਉਹਨੂੰ ਵਿਆਹੀਆਂ ਤੇ ਕੁਆਰੀਆਂ ਵੇਖਣ ਖੜ ਖੜ। ਮੇਰਾ ਜਦੋਂ ਦਾ ਫਿਆਂਸੇ ਬਣਿਆ ਨੀ ਬਲਬੋ ਫਿਊਜ਼ ਜਗ ਗਏ, ਨਾਭੀ ਪੱਗ ਕਾਹਦੀ, ਨਾਭੀ ਪੱਗ ਕਾਹਦੀ ਬੰਨੀ ਮੇਰੇ ਢੋਲ ਨੇ, ਸੌਕਣਾ ਦੇ ਸੌਕਣਾ ਦੇ ਢੇਰ ਲੱਗ ਗਏ। ਨਾਭੀ ਪੱਗ ਕਾਹਦੀ ਬੰਨੀ ਮੇਰੇ ਢੋਲ ਨੇ ਨੀ ਸੌਕਣਾ ਦੇ ਢੇਰ ਲੱਗ ਗਏ। ਤੇ ਹੋਰ ਆਪਣੇ ਜਿਵੇਂ ਲੋਕ ਤੱਥ, ਬੁਰੀ ਜੂਨ ਕਿਸਾਨਾਂ ਦੀ ਆ ਗਏ ਕਰਜ਼ੇ ਹੇਠ ਵਿਚਾਰੇ।
ਜੀ।
ਉਹ ਤੋਂ ਬਾਅਦ ਹੈ ਮੇਰਾ ਗੀਤ ਲੋਕ ਤੱਥ, ਜੱਟ ਜਾਣ ਡਰਦਾ ਪਟਵਾਰੀ ਤੇ ਗੜਿਆਂ ਤੋਂ ਡਰਦਾ। ਇੱਕ ਹੁਣ ਮੇਰਾ ਲੋਕ ਤੱਥ ਰਿਲੀਜ਼ ਹੋਇਆ ਸੀ ਪਿੱਛੇ ਜਿਹੇ, 5-6 ਮਹੀਨੇ ਹੋ ਗਏ।
ਜੀ।
ਵੈਸੇ ਮੈਨੂੰ ਦਰਸ਼ਕਾਂ ਨਾਲ ਇਹ ਥੋੜ੍ਹਾ ਜਿਹਾ ਸ਼ਿਕਵਾ, ਗਿੱਲਾ ਸ਼ਿਕਵਾ ਰਹਿੰਦਾ ਜ਼ਰੂਰ ਹੈ ਨਾ, ਵੀ ਜਿਹੜੇ ਆਮ ਸੜੇ ਬਲੇ ਜਿਹੇ ਗੀਤ ਹੁੰਦੇ ਉਹਨੂੰ ਵਾਧੂ ਲਾਈਕ ਕਮੈਂਟ, ਤੇ ਸੱਭਿਆਚਾਰ ਗੀਤਾਂ ਨੂੰ ਨਾ ਤਾਂ ਕੋਈ ਸ਼ੇਅਰ ਕਰਦਾ ਲਾਈਕ ਤੇ ਨਾ ਹੀ ਕੋਈ, ਜਗਤਾਰ ਜੀ ਭਾਜੀ ਕੋਈ ਕਮੈਂਟ ਕਰਦਾ ਹੈ ਨਾ ਵੀ ਤੁਸੀਂ ਵਧੀਆ ਗਾਇਆ। ਮੈਂ ਤੁਹਾਨੂੰ ਸੁਣਾਉਣੀ ਆ। ਬੈਠ ਚੜ੍ਹਾਵਾ ਖਾਈਏ ਨਾ ਕਦੇ ਉੱਚਦੇ ਪੀਰਾਂ ਦਾ, ਘਰ ਵਿੱਚ ਪੈਸਾ ਰੱਖੀਏ ਨਾ ਕਦੇ ਸਾਧ ਫਕੀਰਾਂ ਦਾ। ਘਰ ਵਿੱਚ ਪੈਸਾ ਰੱਖੀਏ ਨਾ ਕਦੇ ਸਾਧ ਫਕੀਰਾਂ ਦਾ, ਰਿਕਸ਼ਾ ਰੇਹੜੀਆਂ ਵਾਲਿਆਂ ਦਾ ਕਦੇ ਭਾੜਾ ਰੱਖੀਏ ਨਾ। ਰਿਕਸ਼ਾ ਰੇਹੜੀਆਂ ਵਾਲਿਆਂ ਦਾ ਕਦੇ ਭਾੜਾ ਰੱਖੀਏ ਨਾ। ਵਕੀਲ ਰਸੋਈਆ ਆੜ੍ਹਤੀਆ ਕਦੇ ਮਾੜਾ ਰੱਖੀਏ ਨਾ। ਵਕੀਲ ਰਸੋਈਆ ਆੜ੍ਹਤੀਆ ਕਦੇ ਮਾੜਾ ਰੱਖੀਏ ਨਾ। ਸੋ ਕਿਉਂਕਿ ਜਿਹੜੇ ਸਟੇਜਾਂ ਤੇ ਹੈ ਨਾ, ਜੇ ਮੇਰੀ ਫੋਕ ਵੀ ਮਰਦਾਨਗੀ ਗਾਇਕੀ ਹੈ, ਮੈਂ ਜ਼ਿਆਦਾਤਰ ਵੀ ਵਾਹਿਗੁਰੂ ਦੀ ਕਿਰਪਾ ਨਾਲ, ਮੈਂ ਨਹੀਂ ਕਹਿੰਦੀ ਹੈ ਨਾ, ਜਿਹੜਾ ਵਾਹਿਗੁਰੂ ਨੇ ਲਿਖਿਆ ਹੁੰਦਾ ਉਹੀ ਹੁੰਦਾ।
ਜੀ। ਜੀ।
ਸੋ ਵੀ ਹਾਈ ਪਿੱਚ ਦੇ ਗਾਉਣ ਕਰਕੇ ਜਾਂ ਸਟੇਜ ਸਾਫ਼ ਸੁਥਰੀ ਕਰਕੇ ਹੈ ਨਾ, ਵੀ ਮੈਂ ਨਾ ਹੀ ਤਾਂ ਲੱਚਰ ਸੁਣਨਾ ਪਸੰਦ ਕਰਦੀ, ਨਾ ਗਾਉਣਾ ਪਸੰਦ ਕਰਦੀ, ਮੇਰੇ ਸਰੋਤੇ ਮੇਰੇ ਇਹੀ ਪਸੰਦ ਕਰਦੇ ਆ।
ਜੀ। ਜੀ।
ਤੇ ਜੇ ਆਪਾਂ ਗੀਤਕਾਰਾਂ ਦੀ ਗੱਲ ਕਰੀਏ, ਮੈਂ ਮੇਰੇ ਵੀਰ ਲਾਭ ਹੀਰਾ ਜੀ ਨੂੰ ਸਾਰੇ ਬੱਚਾ ਬੱਚਾ ਜਾਣਦਾ, ਜਿਹੜੇ ਸੁਪਰ ਹਿੱਟ ਸਿੰਗਰ ਹੈ ਨਾ।
ਜੀ, ਜੀ।
ਉਹਨਾਂ ਨੇ ਮੈਨੂੰ ਗੀਤ ਦਿੱਤਾ, ਜੋ ਕਿ ਮੇਰੇ ਗੀਤ ਸਟੇਜ ਦੇ ਤਾਬਲੇ ਤੇ ਬੜਾ, ਸੋ ਮੈਨੂੰ ਬਹੁਤ ਹੀ ਖੁਸ਼ੀ ਹੋਈ। ਉਹਨਾਂ ਨੇ ਕਿਸੇ ਨੂੰ ਗੀਤ ਨਹੀਂ ਦਿੱਤਾ।
ਜੀ।
ਜੋ ਕਿ ਜਿਹੜਾ ਮੇਰਾ ਗੀਤ ਹੈ, ਤੇਰੇ ਸੱਥ ਵਿੱਚ ਗੋਡੀ ਨਾ ਲਵਾਈ ਜੇ ਪਿਓ ਦੀ ਮੈਨੂੰ ਧੀ ਨਾ ਕਹੀਂ, ਲਾਭ ਹੀਰਾ ਸਾਹਿਬ ਦਾ ਗੀਤ ਹੈ, ਤੁਸੀਂ ਪਹਿਲਾਂ ਵੀ ਸੁਣਿਆ ਹੋਣਾ। ਸੋ ਇਹ ਜਿਵੇਂ ਆਪਾਂ ਮਿਰਜ਼ਾ ਗਾ ਲਈਏ, ਕੋਈ ਗਾ ਲਈਏ, ਵੀ ਸਾਰੇ ਗੀਤਾਂ ਤੋਂ ਹਟ ਕੇ ਪਹਿਲੇ ਨੰਬਰ ਤੇ। ਮੈਨੂੰ ਕੈਨੇਡਾ 'ਚ ਵੀ ਦੋ ਦੋ ਤਿੰਨ ਤਿੰਨ ਵਾਰੀ ਗੀਤ ਦੀ ਫਰਮਾਇਸ਼ ਹੁੰਦੀ, ਸਟੇਜਾਂ ਤੇ ਅਸੀਂ ਲਾਉਂਦੇ ਹਾਂ।
ਠੀਕ ਹੈ, ਫਿਰ ਸਾਡੇ ਦਰਸ਼ਕਾਂ ਲਈ ਵੀ ਦੋ ਲਾਈਨਾਂ ਜੀ।
ਹਾਂ, ਸੁਣਾ ਦਿੰਦੇ ਹਾਂ, ਬਿਲਕੁਲ ਜੀ। ਜਿਹੜੇ ਪਿਓ ਦੀ ਪੱਗ ਤੇਰੇ ਪੈਰੀਂ ਰੋਲਤੀ, ਗੰਢ ਇਸ਼ਕੇ 'ਚ ਇੱਜ਼ਤਾਂ ਦੀ ਖੋਲਤੀ। ਜਿਹੜੇ ਪਿਓ ਦੀ ਪੱਗ ਤੇਰੇ ਪੈਰੀਂ ਰੋਲਤੀ, ਗੰਢ ਇਸ਼ਕੇ 'ਚ ਇੱਜ਼ਤਾਂ ਦੀ ਖੋਲਤੀ। ਐਸੇ ਲਾਉਣੇ ਤੇਰੇ ਸੀਨੇ ਵਿੱਚ ਪੱਛ ਮੈਂ, ਐਸੇ ਲਾਉਣੇ ਤੇਰੇ ਸੀਨੇ ਵਿੱਚ ਪੱਛ ਮੈਂ, ਵੇ ਮੂੰਹ ਹੁਣ ਸੀ ਨਾ ਕਹੀਂ। ਤੇਰੀ ਸੱਥ ਵਿੱਚ, ਤੇਰੀ ਥਾਈ ਵਿੱਚ, ਤੇਰੀ ਸੱਥ ਵਿੱਚ ਗੋਡੀ ਨਾ ਲਵਾਈ, ਵੇ ਪਿਓ ਦੀ ਮੈਨੂੰ ਧੀ ਨਾ ਕਹੀਂ। ਤੇਰੀ ਘਰੇ ਆ ਕੇ ਗੋਡੀ ਨਾ ਲਵਾਈ, ਵੇ ਪਿਓ ਦੀ ਮੈਨੂੰ ਧੀ ਨਾ ਕਹੀਂ। ਸੋ ਮੈਂ ਸਾਡੇ ਹੀਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਜੇ ਮੈਂ ਗੀਤਕਾਰਾਂ ਦੀ ਹੈ ਨਾ ਗੱਲ ਕਰੀਏ, ਜਿਵੇਂ ਪ੍ਰੀਤ ਕਾਲ ਝਰਾਣੀ ਜੀ, ਬੂਟਾ ਭਾਈ ਰੂਪਾ ਤੇ ਸਾਡੇ ਹਰਿਆਣੇ ਦੇ ਸਿੱਧੂ ਗੁਰਚਰਨ ਮਿੱਠੜੀ ਜੀ।
ਹਾਂਜੀ, ਹਾਂਜੀ।
ਤੇ ਸਾਡੇ ਮਾਰਕੀਟ ਕਮੇਟੀ ਦੇ ਸੈਕਟਰੀ ਸਾਹਿਬ ਮਨਮੋਹਨ ਸਿੰਘ ਜੀ ਫਾਫੜੇ ਭਾਈ ਕੇ, ਉਹਨਾਂ ਨੇ ਮੇਰਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਅੱਜ ਵੀ ਦੇ ਰਹੇ ਆ ਨਾ।
ਜੀ।
ਤੇ ਜਿਹੜੇ ਕਿ ਕੈਨੇਡਾ ਪਹੁੰਚਾਉਣ 'ਚ ਪੂਰਾ ਯੋਗਦਾਨ ਰਿਹਾ ਮੈਨੂੰ, ਹੈ ਨਾ। ਜੇ ਸਾਡੇ ਮਨਮੋਹਨ ਸਿੰਘ ਮੇਰੀ ਸਪੋਰਟ ਨਾ ਕਰੇ, ਸ਼ਾਇਦ ਮੈਂ ਕੈਨੇਡਾ ਨਾ ਪਹੁੰਚਦੀ ਤੇ ਅੱਜ ਮੈਂ ਆਹ ਮੁਕਾਮ ਨਾ ਹਾਸਲ ਕਰਦੀ। ਸੋ ਵਾਹਿਗੁਰੂ ਦੀ ਅਪਰੰਪਾਰ ਕਿਰਪਾ, ਸਾਡੇ ਮਨਮੋਹਨ ਸਿੰਘ ਦਾ ਗੀਤ ਤੁਹਾਡੇ ਨਾਲ ਮੈਂ ਸਾਂਝਾ ਕਰਦੀ ਹਾਂ। ਕੁਝ ਦੁਨੀਆ ਤਾਂ ਪੱਟ ਤੀ ਲੋਕੋ ਨਸ਼ਿਆਂ ਪੱਤਿਆਂ ਨੇ, ਰਹਿੰਦੀ ਖੂੰਹਦੀ ਪੱਟ ਤੀ ਔਰਤ ਮਰਦ ਕਪੱਤਿਆਂ ਨੇ। ਕੁਝ ਦੁਨੀਆ ਤਾਂ ਪੱਟ ਤੀ ਲੋਕੋ ਨਸ਼ਿਆਂ ਪੱਤਿਆਂ ਨੇ, ਰਹਿੰਦੀ ਖੂੰਹਦੀ ਪੱਟ ਤੀ ਔਰਤ ਮਰਦ ਕਪੱਤਿਆਂ ਨੇ। 80 ਸਾਲ ਦੇ ਹੋ ਕੇ ਕਈ ਤਾਂ ਕਲਫਾਂ ਲਾਉਂਦੇ ਨੇ, ਹੋ ਕੇ ਦੋਹਤੇ ਦੋਹਤੀਆਂ ਵਾਲੇ ਫੇਰ ਵੀ ਇਸ਼ਕ ਕਮਾਉਂਦੇ ਨੇ, ਹੋ ਕੇ ਪੋਤੇ ਪੋਤੀਆਂ ਵਾਲੇ ਕਈ ਤਾਂ ਇਸ਼ਕ ਕਮਾਉਂਦੇ ਨੇ। ਮਰ ਜੇ ਨੱਕ ਡਬੋ ਕੇ ਸਹੁਰਾ ਨੂੰਹ ਦੀ ਇੱਜ਼ਤ ਲੁੱਟਦਾ ਜੋ, ਜਣੇ ਖਣੇ ਦੇ ਮੂਹਰੇ ਘਰੇ ਜਨਾਨੀ ਕੁੱਟਦਾ ਜੋ, ਜਣੇ ਖਣੇ ਦੇ ਮੂਹਰੇ ਘਰੇ ਜਨਾਨੀ ਕੁੱਟਦਾ ਜੋ। ਸ਼ਰਮਾਂ ਲਾਹ ਛੱਡੀਆਂ ਕਈ ਮਰਦਾਂ ਕੰਜਰ ਰੋਜ਼ ਕਹਾਉਂਦੇ ਨੇ, ਹੋ ਕੇ ਦੋਹਤੇ ਦੋਹਤੀਆਂ ਵਾਲੇ ਫੇਰ ਵੀ ਇਸ਼ਕ ਕਮਾਉਂਦੇ ਨੇ, ਹੋ ਕੇ ਪੋਤੇ ਪੋਤੀਆਂ ਵਾਲੇ ਕਈ ਤਾਂ ਇਸ਼ਕ ਕਮਾਉਂਦੇ ਨੇ। ਸਾਡੇ ਮਨਮੋਹਨ ਸਿੰਘ ਦੇ ਦੋ ਲਾਈਨਾਂ ਤੁਹਾਡੇ ਨਾਲ ਹੋਰ ਸਾਂਝੀਆਂ ਕਰਦੀ ਹਾਂ।
ਜੀ।
ਇੱਕ ਉਹਨਾਂ ਡਰਾਈਵਰਾਂ ਤੇ ਗੀਤ ਲਿਖਿਆ ਸੀ।
ਹਾਂਜੀ।
ਉਹ ਵੀ ਵੈਸੇ ਰਿਕਾਰਡ ਹੋ ਚੁੱਕਿਆ, ਤੁਹਾਨੂੰ ਮੈਂ ਸੁਣਾਉਣੀ ਆ ਦੋ ਲਾਈਨਾਂ।
ਆਉਣ ਵਾਲੀ ਟੇਪ?
ਨਹੀਂ ਨਹੀਂ, ਚੱਲ ਰਿਹਾ YouTube ਤੇ, ਉਹਨੂੰ ਕਿਸੇ ਨੇ ਲਾਈਕ ਕਮੈਂਟ ਨਹੀਂ ਕੀਤਾ। ਥੋੜ੍ਹੇ ਥੋੜ੍ਹੇ ਜਿਹੇ ਤੁਹਾਨੂੰ ਦੱਸਿਆ ਸੀ ਵੀ ਗੀਤ ਹੈ ਨਾ ਜਿਹੜੇ ਵਧੀਆ ਹੁੰਦੇ ਨੇ, ਸੁਣਦਾ ਨਹੀਂ ਕੋਈ।
ਹਾਂਜੀ।
ਉਹਨੇ ਇੱਕ ਅਰਦਾਸ ਗੱਡੀਆਂ ਵਾਲਿਆਂ ਵਾਸਤੇ, ਡਰਾਈਵਰਾਂ ਵਾਸਤੇ ਇੱਕ ਅਰਦਾਸ ਲਿਖੀ, ਅਰਦਾਸ ਹੈ, ਤੇ ਅਰਦਾਸ ਦੇ ਰੂਪ 'ਚ ਗੀਤ ਤੁਹਾਡੇ ਨਾਲ ਸਾਂਝਾ ਕਰਦੀ ਦਰਸ਼ਕੋ।
ਜੀ।
ਜਿਨ੍ਹਾਂ ਨੇ ਨਹੀਂ ਸੁਣਿਆ ਤਾਂ ਵੈਸੇ ਸੁਣ ਕੇ ਦੇਖਿਓ ਜ਼ਰੂਰ।
ਜੀ।
ਘਰੋਂ ਚੱਲ ਪਏ ਵਾਹਿਗੁਰੂ ਕਹਿ ਕੇ, ਨਾਂ 10 ਗੁਰੂਆਂ ਦਾ ਲੈ ਕੇ। ਘਰੋਂ ਚੱਲ ਪਏ ਵਾਹਿਗੁਰੂ ਕਹਿ ਕੇ, ਨਾਂ ਗੁਰੂ ਸਾਹਿਬ ਦਾ ਲੈ ਕੇ, ਬੈਲਟ ਲਾ ਲਈ ਸੀਟ ਤੇ ਬਹਿ ਕੇ, ਛੋਟੀਆਂ ਵੱਡੀਆਂ ਵਾਲਿਆਂ ਨੂੰ, ਓ ਰੱਬਾ ਤੱਤੀ ਵਾ ਨਾ ਲੱਗੇ ਸੜਕ ਤੇ ਗੱਡੀਆਂ ਵਾਲਿਆਂ ਨੂੰ, ਕਦੇ ਤੱਤੀ ਵਾ ਨਾ ਲੱਗੇ ਰੋਡ ਤੇ ਗੱਡੀਆਂ ਵਾਲਿਆਂ ਨੂੰ। ਵਿੱਚ ਕਾਰਾਂ ਲਾੜੀਆਂ ਲਾੜੇ, ਕਿੰਨੇ ਸ਼ਗਨਾਂ ਦੇ ਨਾਲ ਝਾੜੇ। ਪਿੱਛੇ ਕਿਉਂਕਿ ਵਿਆਹੇ ਜੋੜਿਆਂ ਦੇ ਐਕਸੀਡੈਂਟ ਬਹੁਤ ਹੋਏ ਸੀ ਨਵੇਂ ਵਿਆਹਾਂ ਦੇ ਨਾ, ਇਹ ਗੱਲਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਲਿਖਿਆ ਸੀ। ਵਿੱਚ ਕਾਰਾਂ ਲਾੜੀਆਂ ਲਾੜੇ, ਕਿੰਨੇ ਸ਼ਗਨਾਂ ਦੇ ਨਾਲ ਝਾੜੇ, ਦੋਨੇ ਹੱਥੀਂ ਕੱਢਦੇ ਹਾੜੇ, ਦੋਨੇ ਹੱਥੀਂ ਕੱਢਦੇ ਹਾੜੇ, ਸੋਹਣੀਆਂ ਨੱਡੀਆਂ ਵਾਲਿਆਂ ਨੂੰ। ਓ ਰੱਬਾ ਤੱਤੀ ਵਾ ਨਾ ਲੱਗੇ ਸੜਕ ਤੇ ਗੱਡੀਆਂ ਵਾਲਿਆਂ ਨੂੰ, ਕਦੇ ਤੱਤੀ ਵਾ ਨਾ ਲੱਗੇ ਰੋਡ ਤੇ ਗੱਡੀਆਂ ਵਾਲਿਆਂ ਨੂੰ। ਸਾਡੇ ਮਨਮੋਹਨ ਸਿੰਘ ਦੇ ਬਹੁਤ ਹੈ ਨਾ, ਖਾ ਕੇ ਮਿੱਤਰਾਂ ਦਾ ਘਰ 18 ਸਾਲ ਲਈ, ਹੁਣ ਤੂੰ ਸਿਆਣੀ ਬਣ, ਬਹੁਤ ਸਾਰੇ ਗੀਤ ਰਿਕਾਰਡ ਹੋਏ ਆ।
ਠੀਕ ਹੈ।
ਵੈਸੇ ਜੇ ਹੈ ਨਾ, ਇੱਕ ਤਾਂ ਹੁੰਦਾ ਬੰਦੇ ਦੀ ਕਲਾਕਾਰੀ, ਇੱਕ ਇਨਸਾਨ ਬਹੁਤ ਵਧੀਆ ਹੁੰਦੇ ਆ, ਉਹਨਾਂ 'ਚ ਇਨਸਾਨੀਅਤ ਵੀ ਬਹੁਤ ਵਧੀਆ ਤੇ ਕਲਾਕਾਰੀ ਵੀ ਬਹੁਤ ਵਧੀਆ। ਸੋ
ਤੇ ਦੇਖਣ ਨੂੰ ਮਿਲਿਆ ਕਿ ਲਗਭਗ ਕਲਾਕਾਰਾਂ ਦੇ ਗੀਤ ਆਉਂਦੇ ਨੇ।
ਬਿਲਕੁਲ ਜੀ।
ਉਹ ਗਿਣਤੀ ਜ਼ਿਆਦਾ ਹੁੰਦੀ ਗੀਤਾਂ ਦੀ।
ਹਾਂਜੀ, ਬਿਲਕੁਲ ਜੀ।
ਤੁਹਾਡੇ ਗੀਤਾਂ ਦੀ ਗਿਣਤੀ ਬਾਹਲੀ ਨਹੀਂ, ਪਰ ਜੋ ਵੀ ਤੁਸੀਂ ਸਮਾਂ ਪਾ ਕੇ ਗਾਉਂਦੇ ਹੋ।
ਬਿਲਕੁਲ ਜੀ। ਬਿਲਕੁਲ ਜੀ।
ਸਮਾਜ ਦੇ ਵਿੱਚ ਪੇਸ਼ ਕਰਦੇ ਹੋ।
ਹਾਂਜੀ, ਹਾਂਜੀ।
ਉਹ ਇੱਕ ਪਰਿਵਾਰ ਦੇ ਵਿੱਚ ਬੈਠ ਕੇ ਸੁਣਨ ਵਾਲਾ ਹੁੰਦਾ।
ਬਿਲਕੁਲ ਜੀ, ਬਿਲਕੁਲ ਜਗਤਾਰ ਜੀ, ਹਾਂਜੀ।
ਤੇ ਸਾਡੇ ਸਰੋਤੇ ਵੀ ਸਾਨੂੰ ਕਾਲ ਕਰਕੇ ਕਹਿੰਦੇ ਵੀ ਭੈਣ ਜੀ ਦਾ ਇੰਟਰਵਿਊ ਕਦੋਂ ਲੈਣ ਜਾਣਾ ਹੈ।
Thank you ਜੀ ਭਾਜੀ ਦਾ, ਸਰੋਤਿਆਂ ਦਾ ਵੀ thank you.
ਅੱਜ ਉਹਨਾਂ ਦੀਆਂ ਫਰਮਾਇਸ਼ਾਂ ਤੇ ਹੀ ਤੁਹਾਡੇ ਕੋਲ ਪਹੁੰਚੇ ਆ।
Thank you ਜੀ ਭਾਈ, Thank you ਜੀ।
ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ? ਤੇ ਸਾਡਾ ਜੋ ਯੂਥ ਹੈ ਅੱਜ ਨਸ਼ੇ ਦੀ ਚਪੇਟ 'ਚ ਜਾ ਰਿਹਾ ਹੈ, ਉਹ ਇਸ ਨਸ਼ੇ ਦੀ ਗੈਰਤ 'ਚ ਨਾ ਜਾਵੇ ਜਾਂ ਜੋ ਜਾ ਚੁੱਕਾ ਹੈ ਉਹ ਇਸ ਤੋਂ ਬਚਣ, ਉਹਨਾਂ ਵਾਸਤੇ ਕੁਝ ਤੁਸੀਂ ਕੀ ਲੈ ਕੇ ਆਏ?
ਵੈਸੇ ਬਿਲਕੁਲ ਜਗਤਾਰ ਭਾਜੀ, ਹੈ ਨਾ ਵੀ ਜਿਨ੍ਹਾਂ ਨੇ ਨਸ਼ਿਆਂ ਨੇ ਜਿਨ੍ਹਾਂ ਦੇ ਘਰ ਪੱਟ ਤੇ, ਜਿਹੜੇ ਕੱਲੀਆਂ ਕੱਲੀਆਂ ਮਾਵਾਂ ਦੇ ਕੱਲੇ ਕੱਲੇ ਪੁੱਤ ਸੀ, ਹਨਾ, ਵੀ ਜਦੋਂ ਬੱਚਾ ਜੰਮਦਾ ਮਾਂ ਪਿਓ ਨੂੰ ਕਿੰਨੀਆਂ ਆਸਾਂ ਕਿੰਨੀਆਂ ਉਮੀਦਾਂ ਹੁੰਦੀਆਂ, ਤੇ ਜਿਨ੍ਹਾਂ ਮਾਵਾਂ ਦੇ ਪੁੱਤ ਨਸ਼ੇ ਦੀ ਭੇਟ ਚੜ੍ਹ ਗਏ ਪਿਆ ਤਾਂ ਬਹੁਤ ਦੁੱਖ ਦੀ ਗੱਲ ਹੈ ਇਹ, ਹੈ ਨਾ।
ਜੀ।
ਵੀ ਸਭ ਤੋਂ ਮੈਂ ਕਹਿੰਦੀ ਇਹ ਘਟੀਆ ਹਰਕਤ, ਜਿਹੜੇ ਹੁਣ ਪਿੰਡ 'ਚ ਪੰਚਾਇਤਾਂ ਬਣੀਆਂ ਨਾ, ਉਹਨਾਂ ਨੂੰ ਮੈਸੇਜ ਦਿੰਦੀ ਹਾਂ ਵੀ ਜਿਹੜੇ ਪਿੰਡਾਂ 'ਚ ਨਸ਼ਾ ਵੇਚਣ ਆਉਂਦੇ ਆ, ਪੰਚਾਇਤਾਂ ਨੂੰ ਪੂਰਾ ਸਖਤ ਸਟੈਂਡ ਲੈਣਾ ਚਾਹੀਦਾ ਵੀ ਜਿਹੜੇ ਪਿੰਡਾਂ 'ਚ ਨਸ਼ਾ ਵੇਚਣ, ਕਿਉਂਕਿ ਡੋਰ ਟੂ ਡੋਰ ਘਰ ਘਰ ਆ ਕੇ, ਹਨਾ, 1000 ਰੁਪਇਆ ਜੇਬ 'ਚ ਪਾ ਕੇ ਇੱਕ ਪੁੜੀ ਜਿਹੀ ਦੇ ਕੇ ਜਾਂਦੇ।
ਜੀ। ਜੀ।
ਸਾਡੇ ਵੀ ਘਰਾਂ 'ਚ ਬਹੁਤ ਬੱਚੇ ਨਸ਼ੇ ਕਰਦੇ, ਵੈਸੇ ਮੈਂ ਕਹਿਣਾ ਨਹੀਂ ਚਾਹੁੰਦੀ ਕਿਉਂਕਿ ਦੁੱਖ ਲੱਗਦਾ, ਹਨਾ, ਕਿਸੇ ਦਾ ਅੱਜ ਉੱਜੜ ਜੂ, ਕਿਸੇ ਦਾ ਉੱਜੜ ਗਿਆ, ਕਿਸੇ ਦਾ ਕੱਲ੍ਹ ਉੱਜੜ ਜੂ, ਕਿਉਂਕਿ ਘਰ ਜਿਹੜੇ ਬਰਬਾਦੀ ਵਾਲੇ ਪਾਸੇ ਜਾ ਰਹੇ ਆ, ਬਹੁਤ ਦੁੱਖ ਦੀ ਗੱਲ ਹੈ।
ਜੀ।
ਤੇ ਜਿਹੜੇ ਬੱਚੇ ਨਸ਼ੇ ਕਰਦੇ ਆ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਤੁਹਾਡੀਆਂ ਮਾਵਾਂ ਨੇ ਤੁਹਾਨੂੰ ਕਿੰਨੀਆਂ ਸੁੱਖਾਂ ਸੁੱਖ ਸੁੱਖ ਲੈਤਾ, ਪੜ੍ਹਾਇਆ ਲਿਖਾਇਆ, ਪਲੀਜ਼ ਨਸ਼ਿਆਂ ਤੋਂ ਗੁਰੇਜ਼ ਕਰੋ, ਕਿਉਂਕਿ ਜਿਹੜਾ ਬੰਦਾ ਨਸ਼ੇ ਕਰਨ ਲੱਗ ਜੇ ਉਹਦੀ ਉਮਰ, ਉਹ ਆਪਣੇ ਆਪ ਨੂੰ ਮਰਿਆ ਸਮਝ ਲਏ, ਉਹਦੀ ਉਮਰ ਬਹੁਤ ਘੱਟ ਹੁੰਦੀ ਹੈ ਨਾ। ਵੱਧ ਡੋਜ਼ ਲਈ ਗਈ ਜਾਂ ਨਸ਼ੇ ਕਰਕੇ ਕਿਸੇ ਨਾਲ ਲੜਾਈ ਝਗੜਾ ਹੋ ਗਿਆ ਤਾਂ ਵੀ ਮੌਤ ਮੂੰਹ 'ਚ ਹੁੰਦੀ ਹੈ, ਹਨਾ ਭਾਜੀ।
ਜੀ।
ਤੇ ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦੀ, ਸਭ ਤੋਂ ਵੇਚਣ ਵਾਲਿਆਂ ਨੂੰ ਵੀ ਜੇ ਤੁਸੀਂ ਨਸ਼ਾ ਵੇਚ ਕੇ ਕਿਸੇ ਦੇ ਬੱਚੇ, ਕਿਸੇ ਦੇ ਘਰ ਪਾੜਦੇ ਹੋ ਤਾਂ ਤੁਹਾਡੇ ਵੀ ਘਰ ਇਹ ਜਿਹੜੇ ਪੈਸੇ ਤੁਸੀਂ ਕਮਾਉਂਦੇ ਹੋ, ਤੁਹਾਡੇ ਵੀ ਘਰ ਇਹ ਵਸਣੇ ਨਹੀਂ ਹੈਗੇ, ਵਧੀਆ ਥਾਂ ਤੇ ਨਹੀਂ ਲੱਗਣੇ ਪੈਸੇ। ਜੇ ਤੁਸੀਂ ਕਮਾ ਲਏ ਤਾਂ ਤੁਸੀਂ ਵਰਤਣ ਦੇ ਕਾਬਲ ਨਹੀਂ ਰਹਿਣੇ, ਵਰਤਣ ਜੋਗਰੇ ਨਹੀਂ ਰਹਿਣੇ ਤੁਸੀਂ ਉਹ ਪੈਸੇ, ਹਨਾ।
ਕਿਉਂਕਿ ਇਹਦੇ ਨਾਲ ਇੱਕ ਨਹੀਂ, ਇੱਕ ਉਹਦੀ ਜ਼ਿੰਦਗੀ ਨਸ਼ਾ ਕਰਨ ਵਾਲੇ ਦੀ ਤਾਂ ਖਤਮ ਹੁੰਦੀ ਹੁੰਦੀ ਆ, ਪਰਿਵਾਰ ਦੇ ਬਾਕੀ ਮੈਂਬਰਾਂ ਦੀ, ਉਹਨਾਂ ਭੈਣਾਂ ਦੀ, ਉਹਨਾਂ ਪਤਨੀਆਂ ਦੀ, ਮੰਨ ਲਓ ਜੋ ਉਹਦੀ ਘਰ ਵਾਲੀ ਆ, ਉਹਦੀ ਮਾਂ ਹੈ, ਉਹਦਾ ਜੋ ਵੀ ਪਰਿਵਾਰ ਦੇ ਮੈਂਬਰ ਹੈ, ਸਾਰਿਆਂ ਦਾ ਹੀ ਮੰਨ ਲਓ ਇਹ ਖਤਮ ਹੋ ਜਾਂਦੀ ਗੱਲ।
ਹੁੰਦੀ ਹੈ ਬਿਲਕੁਲ ਜੀ। ਬਿਲਕੁਲ ਜਗਤਾਰ ਭਾਜੀ, ਹੁਣ ਜਿਹੜੀਆਂ ਹਨਾ ਲੜਕੀਆਂ ਦੇ ਜਿਵੇਂ ਘਰਾਂ ਵਾਲੇ ਹਸਬੈਂਡ ਨਸ਼ੇ ਕਰਦੇ ਆ, ਤਾਂ ਅਕਸਰ ਹੁਣ ਜਦੋਂ ਕੋਈ ਦੁੱਖ ਸੁੱਖ ਸੁਣਾਉਂਦੀਆਂ ਮੈਨੂੰ ਕਹਿੰਦੇ ਵੀ ਕੋਈ ਨਸ਼ੇ ਤੇ ਗੀਤ ਗਾਓ ਤੁਸੀਂ ਵੀ, ਹਨਾ, ਗੀਤ ਨਾਲ ਕੀ ਫਰਕ ਪੈਣਾ ਕਿਸੇ ਨੂੰ, ਹਨਾ, ਇਹ ਤਾਂ ਬੰਦੇ ਦੀ ਆਪਣੀ ਸੋਚ ਹੁੰਦੀ ਹੈ।
ਹਾਂਜੀ, ਨਹੀਂ ਜੀ, ਇੱਕ ਗੱਲ ਮੰਨਣੀ ਪਏਗੀ ਨਾ, ਤੁਸੀਂ ਕਿਹਾ ਵੀ ਗੀਤ ਨਾਲ ਕੀ ਫਰਕ ਪੈਣਾ।
ਉਹ ਹਾਂ,
ਤੁਸੀਂ ਪਿੱਛੇ ਗਾਣਾ ਦੋ ਬੋਲ ਸੁਣਾਏ ਵੀ ਸੀ, ਮੇਰੇ ਦਿਮਾਗ ਚੋਂ ਨਿਕਲ ਕੇ ਕਿਹੜਾ ਸੀ ਉਹ, ਵੀ ਉਹ ਜਿਹੜੇ ਗਲਤ ਲਾਈਨ ਤੇ ਬੰਦੇ ਚਲੇ ਜਾਂਦੇ ਨੇ, ਠੀਕ ਹੈ।
ਗੀਤਾਂ ਨਾਲ ਭਾਵੁਕ ਤਾਂ ਖੈਰ ਹੁੰਦੇ ਆ, ਹੁਣ ਨਸ਼ਿਆਂ ਦੇ ਅਸਲਿਆਂ ਤੇ ਹੁੰਦੇ
ਹਾਂ ਹਾਂ ਹਾਂ, ਇੱਕ ਸੁਨੇਹਾ ਤਾਂ ਚੰਗਾ ਜਾਂਦਾ ਹੀ ਆ ਸਮਾਜ ਦੇ ਵਿੱਚ।
ਜਾਂਦਾ, ਸੁਨੇਹਾ ਤਾਂ ਜਾਂਦਾ। ਹਾਂ ਹਾਂ, ਤੇ ਉਹ ਜਿਵੇਂ ਹੁਣ ਕਹਿੰਦੀ ਆ ਵੀ ਹਨਾ ਵੀ ਨਾ ਉਹ ਰੰਡੀਆਂ 'ਚ ਨਾ ਸੁਹਾਗਣਾਂ 'ਚ, ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਨਰਕ ਬਣ ਜਾਂਦੀ ਹੈ।
ਹਾਂਜੀ,
ਜਿਹੜੇ ਉਹਨਾਂ ਨੂੰ ਜੰਮਦੇ ਆ, ਪਾਲਦੇ ਆ, ਮਾਂ ਪਿਓ ਦੀ ਜ਼ਿੰਦਗੀ ਨਰਕ ਬਣ ਜਾਂਦੀ, ਉਹਦੀ ਆਪਦੀ ਜ਼ਿੰਦਗੀ ਤਾਂ ਨਰਕ ਹੈਗੀ ਹੈਗੀ ਹੈ ਨਾ।
ਜੀ।
ਤਾਂ ਸਾਰਾ ਦਿਨ ਆਪਾਂ ਲੱਗਦਾ ਵੀ ਘਰ ਬਰਬਾਦੀ ਵਾਲੇ ਪਾਸੇ ਜਾ ਰਿਹਾ ਹੁੰਦਾ ਹਨਾ। ਮਹਿੰਗਾਈ ਤਾਂ ਵੈਸੇ ਹੀ ਇੰਨੀ ਹੈ, ਆਪਾਂ ਤਾਂ ਚਾਹ ਗੁੜ ਦੇ ਖਰਚੇ ਕਰਨੇ ਆਪਾਂ ਨੂੰ ਔਖੇ ਹੋਏ ਪਏ ਆ ਹਨਾ, ਬਹੁਤ ਔਖਾ ਹੋ ਗਿਆ, ਮਹਿੰਗਾਈ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ, ਬੜਾ ਔਖਾ ਹੋ ਜਾਂਦਾ ਜੀ।
ਤਾਂ ਹੁਣ ਜਿਹੜਾ ਨਸ਼ਿਆਂ ਦੇ ਐਕਸਟਰਾ ਖਰਚੇ ਕਰਨੇ ਪੈਂਦੇ ਤਾਂ ਉਹਨਾਂ ਦਾ ਦਿਲ ਕਿਵੇਂ ਪੁੱਛਿਆ ਲੋੜੀ ਦਾ ਕੀ ਕਰਨਾ ਪੈਂਦਾ ਉਹਨਾਂ ਨੂੰ ਹਨਾ, ਵੀ ਉਹਨਾਂ ਨੂੰ ਪਤਾ ਵੀ ਕਿਵੇਂ ਉਹ ਹੈਂਡਲ ਕਰਦੇ।
ਆਉਣ ਵਾਲੇ ਸਮੇਂ 'ਚ ਇਸ ਟੌਪਿਕ 'ਤੇ ਵੀ ਤੁਸੀਂ ਕੁਛ ਲਿਖੋ, ਗਾਓਗੇ?
ਬਿਲਕੁਲ, ਹਾਂ ਬਿਲਕੁਲ, ਮੈਂ ਜਗਤਾਰ ਭਾਜੀ ਕਰੂੰਗੀ ਕੋਸ਼ਿਸ਼, ਮੈਂ ਨਸ਼ਿਆਂ ਦੇ ਖਿਲਾਫ ਵੀ ਕੁਛ ਨਾ ਕੁਛ ਨਾ ਗਾ ਕੇ ਦੋ ਲਾਈਨਾਂ ਦਰਸ਼ਕਾਂ ਨਾਲ ਸਾਂਝੀਆਂ ਕਰੂੰ। ਪਰ ਮੈਂ ਬੋਲ ਕੇ ਅਪੀਲ ਜ਼ਰੂਰ ਕਰਦੀ ਵੀ ਜਿਹੜੇ ਬੱਚੇ ਲੜਕੇ ਲੜਕੀਆਂ ਨਸ਼ੇ ਕਰਦੇ ਆ, ਪਲੀਜ਼ ਆਪਣੇ ਬੱਚਿਆਂ ਦਾ ਤਰਸ ਕਰੋ, ਘਰਾਂ ਵਾਲੀਆਂ ਦਾ ਤਰਸ ਕਰੋ, ਆਪਣੇ ਮਾਂ ਪਿਓ ਦਾ ਤਰਸ ਕਰੋ ਪਲੀਜ਼, ਨਾਲੇ ਆਪਣੀ ਕਿਉਂਕਿ ਜ਼ਿੰਦਗੀ ਨਾਲ ਤਰਸ ਕਰੋ। ਜਿਹੜੇ ਵਾਹਿਗੁਰੂ ਨੇ ਇੰਨੀ ਵਧੀਆ ਜ਼ਿੰਦਗੀ ਤੁਹਾਨੂੰ ਬਖਸ਼ੀ ਹੈ ਹਨਾ, 84 ਲੱਖ ਜੂਨੀ ਤੋਂ ਬਾਅਦ ਇੱਕ ਮਾਨਸ ਜਨਮ ਮਿਲਦਾ, ਤੇ ਮੈਂ ਕਹਿੰਦੀ ਵੀ ਉਹਨੂੰ ਕੁੱਤਿਆਂ ਦੀ ਭੇਟ ਨਾ ਚੜਾਓ ਹਨਾ, ਕੁੱਤਿਆਂ ਬਿੱਲਿਆਂ ਵਾਲੀ ਜ਼ਿੰਦਗੀ ਨਾ ਕਰੋ।
ਜੀ
ਨਸ਼ੇ ਵਾਲੇ ਬੰਦੇ ਦੀ ਘਰੇ ਕਦਰ ਘੱਟ ਜਾਂਦੀ ਹੈ, ਉਹ 'ਤੇ ਆਪਾਂ ਨੂੰ ਵਿਸ਼ਵਾਸ ਨਹੀਂ ਹੁੰਦਾ ਹਨਾ ਵੀ ਪਤਾ ਨਹੀਂ ਕੀ ਕਰ ਦੂ, ਕੀ ਚੱਕ ਕੇ ਵੇਚ ਦੂ, ਕੀ ਕਰ ਦੂ।
ਜੀ।
ਆਂਢੀ ਗੁਆਂਢੀ ਵਿਸ਼ਵਾਸ ਕਰਨੋਂ ਹਟ ਜਾਂਦੇ ਆ, ਵਿਸ਼ਵਾਸਘਾਤੀ ਬਣ ਜਾਂਦਾ ਬੰਦੇ, ਵਿਸ਼ਵਾਸਘਾਤੀ ਬਣ ਜਾਂਦਾ, ਕਿਉਂਕਿ ਨਸ਼ਾ ਇੱਕ ਇਹੋ ਜਿਹੀ ਚੀਜ਼ ਹੈ ਵੀ ਜਿਹਦੇ ਵਿੱਚੋਂ ਬੰਦਾ ਇੱਕ ਵਾਰੀ ਦਲਦਲ 'ਚ ਫਸ ਜੇ ਤਾਂ ਨਿਕਲਣਾ ਬਹੁਤ ਮੁਸ਼ਕਿਲ ਹੈ। ਮੈਂ ਤਾਂ ਕਹਿੰਦੀ ਵੀ ਵਾਹਿਗੁਰੂ ਵਾਹਿਗੁਰੂ ਅੱਗੇ ਵੀ ਦੁਆ ਕਦੇ ਪਰਮਾਤਮਾ ਸਮੱਤ ਬਖਸ਼, ਜਿਹੜਾ ਨਸ਼ਾ ਵੇਚਦੇ ਉਹਨਾਂ ਨੂੰ ਸਮੱਤ ਬਖਸ਼ੋ ਤੇ ਖਾਣ ਵਾਲਿਆਂ ਨੂੰ ਵੀ।
ਜਿਵੇਂ ਹੁਣ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਕੇ ਹਟੀਆਂ ਨੇ, ਤਾਂ ਪੰਚਾਇਤੀ ਚੋਣਾਂ ਹੋ ਚੁੱਕੀਆਂ ਨੇ, ਸਰਪੰਚ ਬਣ ਚੁੱਕੇ ਨੇ, ਉਹਨਾਂ ਸਰਪੰਚਾਂ ਨੇ ਗਲੀਆਂ ਨਾਲੀਆਂ ਤਾਂ ਬਣਾਉਣੀਆਂ ਬਣਾਉਣੀਆਂ ਨੇ, ਉਸ ਦੇ ਨਾਲ ਨਾਲ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਕਿ ਨਸ਼ੇ 'ਤੇ ਕਿਸ ਤਰੀਕੇ ਨਾਲ ਉਹਨਾਂ ਨੂੰ ਪਾਬੰਦੀ ਲਾਉਣੀ ਚਾਹੀਦੀ ਹੈ?
ਬਿਲਕੁਲ ਭਾਜੀ, ਬਿਲਕੁਲ ਜੀ। ਹਾਂਜੀ ਹਾਂਜੀ ਭਾਜੀ, ਵੈਸੇ ਤਾਂ ਸੁਨੇਹਾ ਦੇਣ ਲੋਕ ਕੀ ਹੈ, ਜਿਹੜੇ ਹੁਣ ਸੂਝਵਾਨ ਐਤਕੀ ਲੋਕਾਂ ਨੇ ਹੰਬਲਾ ਮਾਰਿਆ, ਪੜ੍ਹੇ ਲਿਖੇ ਸਰਪੰਚ ਚੁਣਿਆ ਵਧੀਆ ਹੈ ਨਾ, ਗ੍ਰੈਜੂਏਟ ਚੁਣਿਆ।
ਠੀਕ ਹੈ ਜੀ। ਜੀ
ਵੀ ਮੇਰੀ ਮੇਨ ਤਾਂ ਸਭ ਤੋਂ ਪਹਿਲੀ ਗੱਲ ਆ ਵੀ ਨਸ਼ਾ ਸਾਰੇ ਪਿੰਡਾਂ 'ਚ ਬੰਦ ਹੋਣਾ ਚਾਹੀਦਾ ਫਾਲਤੂ ਹੈ ਨਾ, ਇਹ ਨਸ਼ਾ ਬੰਦ ਹੋਣਾ ਚਾਹੀਦਾ।
ਜੀ
ਦੂਜੇ ਨੰਬਰ 'ਤੇ ਨਿੱਕੇ ਮੋਟੇ ਜਿਹੜੇ ਝਗੜੇ ਹੁੰਦੇ ਆ, ਉਹ ਘਰਾਂ ਘਰਾਂ ਦੇ ਨਿੱਕੇ ਮੋਟੇ ਝਗੜੇ ਹੁੰਦੇ, ਥਾਣੇ ਤੋਂ ਬਿਨਾਂ ਉਹ ਪਿੰਡ 'ਚ ਨਿਬੜਨੇ ਚਾਹੀਦੇ ਆ ਹੈ ਨਾ।
ਜੀ ਜੀ
ਵੀ ਪੰਚਾਇਤ ਇਹੋ ਜਿਹਾ ਹੰਬਲਾ ਮਾਰੇ, ਭਾਵੇਂ ਦੋਨੇ ਤਰ੍ਹਾਂ ਦੀਆਂ ਮਿੰਨਤਾਂ ਕਰੇ, ਤਰਲੇ ਕਰੇ, ਤਾਂ ਵੀ ਨਿੱਕੀ ਮੋਟੀ ਗੱਲ ਨੂੰ ਥਾਣੇ ਤੱਕ ਨਾ ਪਹੁੰਚਾਇਆ ਜਾਵੇ ਮੇਰੀ ਇਹ ਹੈ ਨਾ।
ਜੀ।
ਜਾਂ ਕਿਸੇ ਜਿਵੇਂ ਹੁਣ ਕੁੜੀ ਮੁੰਡੇ ਦੀ ਕਿਸੇ ਲੜਾਈ ਹੁੰਦੀ ਆ, ਕੋਈ ਤਲਾਕ ਤੱਕ ਗੱਲ ਜਾਂਦੀ ਹੈ, ਉਹ ਨਿੱਕੇ ਮੋਟੇ ਸਮਝੌਤੇ ਪੰਚਾਇਤ ਨੂੰ ਸਮਝਾਉਣੇ ਚਾਹੀਦੇ ਹੈ ਨਾ।
ਠੀਕ ਹੈ, ਪਿੰਡਾਂ ਦੇ ਵਿੱਚ ਸੱਥਾਂ 'ਚ ਬੈਠ ਕੇ ਹੀ ਸੁਣ।
ਸੱਥਾਂ 'ਚ ਬੈਠ ਕੇ, ਹਾਂ, ਪਿੰਡਾਂ 'ਚ ਬੈਠ ਕੇ, ਸੱਥਾਂ 'ਚ ਬਹਿ ਕੇ ਵੀ ਜਿਹੜੇ ਨਿੱਕੇ ਮੋਟੇ ਜਿਵੇਂ ਹੁਣ ਘਰ ਘਰ ਮਾੜੀ ਜਿਹੀ ਕੁੜੀ ਤੇ ਮੁੰਡਾ ਲੜ ਪੈਂਦੇ ਆ, ਮਾਂ ਪਿਓ ਨੂੰ ਕੁੜੀ ਨੂੰ ਦੱਸਤਾ, ਤਲਾਕ ਤੱਕ ਗੱਲ ਪਹੁੰਚ ਜਾਂਦੀ ਹੈ।
ਹਾਂਜੀ। ਹੂੰ ਹੂੰ। ਜੀ।
ਜੇ ਉਹਨਾਂ ਰੌਲਿਆਂ ਨੂੰ ਲੈ ਕੇ ਹਨਾ ਵੀ ਪੰਚਾਇਤ ਮਸਲਾ ਹੱਲ ਕਰੇ, ਪੰਚਾਇਤ ਦੋਨਾਂ ਧਿਰਾਂ ਨੂੰ ਸਮਝਾਵੇ ਹਨਾ, ਦੋਨਾਂ ਨੂੰ ਸਮਝਾਵੇ, ਤਾਂ ਵੀ ਮੈਂ ਕਹਿੰਦੀ ਵੀ ਤਲਾਕ ਵੀ ਘੱਟ ਜਾਣ ਦੁਨੀਆ 'ਤੇ ਹੁਣ ਹਨਾ ਜੀ।
ਹੂੰ ਹੂੰ ਹੂੰ। ਠੀਕ ਹੈ।
ਮੇਰਾ ਤਾਂ ਮੈਸੇਜ ਇਹੀ ਹੈ ਵੀ ਨਿੱਕੇ ਮੋਟੇ ਝਗੜੇ ਸਾਰੇ ਸਰਪੰਚਾਂ ਨੂੰ, ਪੰਚਾਇਤਾਂ ਨੂੰ ਬੇਨਤੀ ਹੈ, ਨਿੱਕੇ ਮੋਟੇ ਝਗੜੇ ਪਿੰਡਾਂ 'ਚ ਨਿਬੇੜੋ, ਤੇ ਪਿੰਡਾਂ 'ਚ ਸਭ ਤੋਂ ਪਹਿਲਾਂ ਹੰਬਲਾ ਮਾਰੋ, ਜਿਹੜੇ ਨਸ਼ਾ ਵੇਚਣ ਆਉਂਦੇ ਆ ਉਹਨਾਂ ਦੇ ਨੱਥ ਪਾਓ, ਪਿੰਡ 'ਚ ਬੰਦ ਕਰੋ। ਜਿਨ੍ਹਾਂ ਮਾਵਾਂ ਦੇ ਪੁੱਤ ਨਸ਼ੇ ਕਰਦੇ ਆ, ਘਰ ਘਰ ਜਾ ਕੇ ਸਰਵੇ ਕਰੋ, ਉਹਨਾਂ ਦੀ ਸਪੋਰਟ ਕਰੋ, ਉਹਨਾਂ ਨੂੰ ਪੁੱਛੋ ਵੀ ਤੁਹਾਨੂੰ ਕੀ ਦੁੱਖ ਹੈ, ਕਿੱਥੋਂ ਤੁਹਾਡਾ ਬੇਟਾ ਨਸ਼ੇ ਲੈ ਕੇ ਆਉਂਦਾ, ਕਦੋਂ ਖਾਂਦਾ, ਕੀ ਉਹਦਾ ਟਾਈਮ ਹੈ। ਤਾਂ ਉਹਨੂੰ ਜਿਵੇਂ ਵੀ ਮਰਜ਼ੀ ਤੁਸੀਂ ਹੈ ਨਾ, ਬਹੁਤ ਪੰਚਾਇਤ ਇੱਕ ਰੱਬ ਹੁੰਦੀ ਹੈ ਨਾ, ਰੱਬ ਵਰਗੀ ਹੁੰਦੀ, ਬਹੁਤ ਕੁਛ ਕਰ ਸਕਦੀ ਪੰਚਾਇਤ।
ਠੀਕ ਹੈ। ਹਾਂ, ਉਪਰਾਲਾ ਪੰਚਾਇਤ ਪੱਧਰ 'ਤੇ ਵੀ ਕੀਤਾ ਜਾ ਸਕਦਾ ਕਿ ਜੋ ਬੱਚੇ ਅਗਿਆਨਤਾ ਦੇ ਕਾਰਨ ਇਹ ਨਸ਼ੇ ਦੀ ਚਪੇਟ 'ਚ ਜਾ ਚੁੱਕੇ ਨੇ, ਉਹਨਾਂ ਨੂੰ ਪੰਚਾਇਤਾਂ ਇਲਾਜ ਵਾਸਤੇ ਕਮੇਟੀਆਂ ਬਣਨ ਅਤੇ ਉਹਨਾਂ ਦਾ ਇਲਾਜ ਕਰਵਾਇਆ ਜਾਏ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੇ ਨੌਜਵਾਨ ਬੱਚੇ ਨੇ, ਪੰਜਾਬ ਦਾ ਭਵਿੱਖ ਨੇ, ਉਹ ਇਸ ਨਸ਼ੇ ਦੀ ਗੈਰਤ 'ਚ ਨਾ ਜਾਣ।
ਬਿਲਕੁਲ ਜੀ।